ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਣ? ਪਰਮੇਸ਼ਵਰ ਤੋਂ ਬਿਨਾ ਭਗਤਾਂ ਦੀ ਪਹਿਚਾਣ ਕੋਈ ਸੰਸਾਰ ਦੇ ਵਿੱਚ ਕਰ ਨਹੀਂ ਸਕਦਾ। ਪਰਮਾਤਮਾ ਨੇ ਸੰਸਾਰ ਦੇ ਵਿੱਚ ਇੱਕ ਅਜਿਹਾ ਮਾਰਗ ਸ਼ੁਰੂ ਕਰ ਦਿੱਤਾ, ਕਿਉਂਕਿ ਸਮੇਂ ਦੀ ਜ਼ਰੂਰਤ ਹੁੰਦੀ ਹੈ, ਸਮੇਂ ਦੇ ਨਾਲ ਹੀ ਮਰਯਾਦਾ ਪੁਰਸ਼ੋਤਮ ਆਪਣੀ ਮਰਯਾਦਾ ਨੂੰ ਗਠਨ ਕਰਨ ਵਾਸਤੇ ਇੱਕ ਨਵੀਂ ਰਚਨਾ ਰਚਦੇ। ਪਰਮੇਸ਼ਵਰ ਨੇ ਅਗੰਮੀ ਖੇਲ ਕੀਤੀ, ਅਗੰਮਤਾ ਦੇ ਰੂਪ ਵਿੱਚ ਪ੍ਰਗਟਾਵਾ ਕੀਤਾ, ਸੱਤ ਦੀ ਧਾਰ ਦਾ ਵਿਵਰਨ ਕੀਤਾ, ਸੱਤ ਦੀ ਧਾਰ ਦੀ ਵਿਵਸਥਾ ਕੀਤੀ, ਸੱਤ ਦੇ ਰੂਪ ਵਿੱਚ ਆਦਿ ਜੁਗਾਦਿ ਸੱਤ ਤੇ ਸੱਚ ਦੀ ਖੇਲ ਕੀਤੀ, ਜਿਸ ਨੂੰ ਸੰਸਾਰੀ ਜੀਵ ਸਮਝ ਸਕਦਾ ਨਹੀਂ। ਪਰਮੇਸ਼ਵਰ ਨੇ ਆਪਣਾ ਸਮਾਂ ਲੈ ਕੇ ਆਂਦਾ ਮਾਤ ਲੋਕ ਵਿੱਚ, ਆਪਣਾ ਪ੍ਰਗਟਾਵਾ ਕੀਤਾ। ਪ੍ਰਗਟਾਵਾ ਕਰਨ ਤੋਂ ਬਾਅਦ ਇੱਕ ਅਮੋਲਕ ਦਾਤ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਤੂੰ ਮੇਰਾ ਤੇ ਮੈਂ ਤੇਰਾ। ਮਹਾਰਾਜ ਸਾਰੇ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ, ਆਪ ਹੀ ਪਾਲਣਹਾਰ, ਆਪ ਹੀ ਪਰਵਰਿਸ਼ ਕਰਦਾ। ਉਸ ਅਕਾਲ ਪੁਰਖ ਦੀ ਸਦਾ ਹੀ ਜੈ ਹੁੰਦੀ ਹੈ, ਜੋ ਆਦਿ ਜੁਗਾਦਿ ਸੱਤ ਤੇ ਸੱਚ ਹੈ। ਕਿਉਂਕਿ ਸਰਬ ਹਰ ਸੰਗਤ, ਬਿਨਾਂ ਧਰਮ ਤੋਂ ਹੋਰ ਕੁਛ ਨਹੀਂ ਜੇ ਸੱਚ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਦੇ ਵਿੱਚ ਕੁਛ ਵੀ ਸੱਚ ਹੈ ਹੀ ਨਹੀਂ। ਅੱਜ ਸਮਾਂ ਕਿਹੜਾ ਚੱਲ ਰਿਹਾ ਹੈ? ਕਲਯੁਗ। ਕਲਯੁਗ ਦੇ ਵਿੱਚ ਪਰਮੇਸ਼ਵਰ ਨੇ ਸਤਯੁਗ ਦੀ ਸ਼ੁਰੂਆਤ ਕਰ ਦਿੱਤੀ, ਪਰ ਸੰਸਾਰੀ ਜੀਵਾਂ ਦੀਆਂ ਮਨ ਕਲਪਨਾ ਉਸੇ ਤਰ੍ਹਾਂ ਹੀ ਕਾਇਮ ਰਹੀਆਂ। ਉਹਨਾਂ ਦੇ ਅੰਦਰ ਸੱਤ ਦੀ ਧਾਰ ਦੇ ਵਿੱਚ ਆਉਣ ਵਾਸਤੇ ਅਜੇ ਸਮੇਂ ਦੀ ਜ਼ਰੂਰਤ ਹੈ। ਜਦੋਂ ਹਰ ਜੀਵ ਦੇ ਅੰਦਰ ਸੱਤ ਤੇ ਸੱਚ ਦਾ ਧਾਰ ਹੋਵੇ, ਜਦੋਂ ਹਰ ਜੀਵ ਦੇ ਅੰਦਰ ਇੱਕ ਸੱਚੀ ਪ੍ਰਕਿਰਿਆ ਹੋ ਜਾਵੇ, ਜਦੋਂ ਜੀਵ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਨਾਮ ਕਣ ਕਣ ਦੇ ਵਿੱਚ ਸਮਾ ਜਾਵੇ, ਜਦੋਂ ਭਗਤ ਆਤਮਾ ਆਪਣੇ ਪ੍ਰਭੂ ਦੇ ਚਰਨਾਂ ਦੀ ਧਾਰਨੀ ਬਣ ਜਾਵੇ, ਜਦੋਂ ਗੁਰਸਿੱਖ ਦੇ ਅੰਦਰ ਇੱਕ ਸੱਚੀ ਮਰਿਆਦਾ ਦਾ ਰੂਪ ਆ ਜਾਵੇ, ਜਦੋਂ ਭਗਤ ਭਗਵਾਨ ਦਾ ਇੱਕ ਅਜਿਹਾ ਖੇਲ ਜੋ ਮਾਤ ਲੋਕ ਵਿੱਚ ਹੋਇਆ, ਉਸ ਨੂੰ ਸਮਝਣ ਦੀ ਸਮਰੱਥਾ ਹੋ ਜਾਵੇ। ਸਰਬ ਹਰ ਸੰਗਤ ਜੀ, ਫਿਰ ਗੁਰਸਿੱਖ ਦਾ ਇੱਕ ਰੂਪ ਹੁੰਦਾ ਹੈ, ਇੱਕ ਰੂਪ ਭਗਵਾਨ ਦਾ ਤੇ ਇੱਕ ਰੂਪ ਭਗਤ ਦਾ। ਇੱਕ ਰੂਪ ਦੇ ਵਿੱਚ ਇੱਕ ਆਤਮਾ ਤੇ ਇੱਕ ਪਰਮਾਤਮਾ। ਇੱਕ ਪਰਮਾਤਮਾ ਨੇ ਆਪਣੀ ਆਤਮਾ ਨੂੰ ਮਾਤ ਲੋਕ ਵਿੱਚ ਆ ਕੇ ਨਵਾਜਿਆ। ਇੱਕ ਪਰਮਾਤਮਾ ਨੇ ਆਪਣੀ ਆਤਮਾ ਨਾਲ ਵਾਅਦਾ ਕਰ ਲਿਆ ਕਿ ਐ ਮੇਰੀ ਆਤਮਾ, ਤੂੰ ਮੇਰੀ ਹੈ, ਜੇ ਤੂੰ ਮੇਰੀ ਹੈ ਤੇ ਤੂੰ ਮੇਰੇ ਹੁਕਮ ਦੇ ਵਿੱਚ ਰਹਿਣਾ, ਕਿਉਂਕਿ ਪਰਮਾਤਮਾ ਆਪਣੇ ਕੀਤੇ ਹੋਏ ਕੌਲ, ਇਕਰਾਰ ਤੇ ਵਾਅਦੇ ਤੋਂ ਕਦੀ ਇੱਧਰ ਉੱਧਰ ਹੁੰਦੇ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਹੁਕਮ ਦੇ ਦਿੱਤਾ ਕਿ ਸਰਬ ਹਰ ਸੰਗਤ ਨੂੰ ਮਾਣ ਦੇ ਦਿੱਤਾ। ਹਰ ਸੰਗਤ ਦਾ ਰੂਪ ਇੰਨਾ ਵੱਡਾ ਹੈ ਜਿਸ ਨੂੰ ਕੁਝ ਅਲਫਾਜ਼ਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਪਰਮਾਤਮਾ ਤੇ ਹੈ ਹੀ ਅਗੰਮ ਅਥਾਹ ਹੈ। ਪਰਮਾਰਥ ਦੇ ਮਾਰਗ ਨੂੰ, ਪਰਮਾਰਥ ਦੀ ਉਸ ਤਾਰ ਨੂੰ ਸਮਝਣਾ ਕਠਿਨ ਹੈ, ਕਿਉਂਕਿ ਜੇਕਰ ਸਾਡੀ ਅੰਤਰਾਤਮਾ ਵਿੱਚ, ਜੇਕਰ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਸੱਚਾ ਰੂਪ ਸਮਾ ਜਾਵੇ, ਫਿਰ ਸਾਨੂੰ ਪਰਮਾਤਮਾ ਦੇ ਦਰ ਘਰ ਦੀ ਸੋਝੀ ਹੋ ਜਾਵੇ, ਫਿਰ ਸਰਬ ਹਰ ਸੰਗਤ ਜੀ ਸੰਸਾਰ ਵਿੱਚ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ। ਭਗਤ ਤੇ ਨਿਮਾਣਾ ਹੋ ਕੇ ਆਪਣੇ ਪਰਮਾਤਮਾ ਦੇ ਚਰਨਾਂ ਦਾ ਦਾਸ ਹੁੰਦਾ ਹੈ ਕਿ ਹੇ ਅਕਾਲ ਪੁਰਖ, ਮੈਂ ਨਿਮਾਣੀ ਆਤਮਾ ਹਾਂ, ਮੈਨੂੰ ਆਪਣੇ ਚਰਨਾਂ ਦਾ ਆਸਰਾ ਦੇ ਦੇ। ਜਦੋਂ ਗੁਰਸਿੱਖ ਨਿਮਾਣਾ ਹੋ ਕੇ ਆਪਣੇ ਪਰਮੇਸ਼ਵਰ ਦੇ ਚਰਨਾਂ ਦਾ ਦਾਸ ਬਣ ਕੇ ਤੇ ਪਰਮੇਸ਼ਵਰ ਦੇ ਚਰਨਾਂ ਦੀ ਧੂੜੀ ਬਣ ਕੇ ਸੰਸਾਰ ਦੇ ਵਿੱਚ ਵਿਚਰਦਾ, ਉਸ ਦੇ ਜੀਵਨ ਦਾ ਰੂਪ ਕੁਝ ਹੋਰ ਹੋ ਜਾਂਦਾ। ਇਹੀ ਹੈ, ਹਜੂਰ ਸ਼ਹਿਨਸ਼ਾਹ ਜੀ ਨੇ ਜੇਠੂਵਾਲ Harbhagat ਦਵਾਰ ਨੂੰ ਅਨੇਕਾਂ ਹੀ ਮਾਣ ਦਿੱਤੇ ਨੇ, ਕਿਉਂਕਿ ਜੇਠੂਵਾਲ Harbhagat ਦਵਾਰ ਨੂੰ ਹੀ ਸੱਚਖੰਡ ਦਾ ਉਹ ਰੂਪ ਦੇ ਦਿੱਤਾ ਹੈ ਜਿਸ ਨੂੰ ਪਰਮੇਸ਼ਵਰ ਨੇ ਆਪ ਮਾਤ ਲੋਕ ਵਿੱਚ ਆ ਕੇ ਸਿਰਜਿਆ। ਭਗਤ ਦਵਾਰ ਸੱਚਾ ਸੱਚੀ ਖੰਡ, ਭਗਤ ਦਵਾਰ ਸੱਚਾ ਸੱਚੀ ਖੰਡ, ਲੋਕ ਮਾਤ ਮਿਲੇ ਵਡਿਆਈਆ। ਸ਼੍ਰੀ ਭਗਵਾਨ ਸਾਹਿਬ ਬਖਸ਼ੰਦ, ਬਖਸ਼ਿਸ਼ ਆਪਣੀ ਆਪ ਕਰਾਈਆ। ਪ੍ਰਗਟ ਹੋ ਸੁਰਾ ਸਰਬੰਗ, ਪ੍ਰਗਟ ਹੋ ਸੁਰਾ ਸਰਬੰਗ, ਸ਼ਹਿਨਸ਼ਾਹ ਆਪਣੀ ਕਰ ਕਮਾਈਆ। ਗੁਰ ਅਵਤਾਰ ਪੀਰ ਪੈਗੰਬਰ, ਮੁਕਾ ਕੇ ਆਏ ਆਪਣਾ ਪੰਧ, ਬਣ ਪਾਂਧੀ ਜਗਤ ਰਾਹੀਆ। ਦੁਈ ਦਵੈਤੀ ਸ਼ਰਾ ਸ਼ਰਾਇਤੀ, ਸ਼ਰਾ ਸ਼ਰਾਇਤੀ ਢਾਹ ਕੇ ਆਏ ਕੰਧ, ਭਾਂਡਾ ਭਰਮ ਪਨਾਈਆ।
ਗਾਉਂਦੇ ਆਏ ਇੱਕੋ ਢੋਲਾ ਸਾਚਾ ਛੰਦ, ਗੀਤ ਗੋਬਿੰਦ ਅਲਾਈਆ। ਮੰਗਣ ਆਏ ਹਰਿ ਆਨੰਦ, ਆਨੰਦ ਆਨੰਦ ਵਿੱਚੋਂ ਦਰਸਾਈਆ। ਲੇਖਾਂ ਚੁੱਕੇ ਸੂਰਜ ਚੰਦ, ਤਾਰਾ ਚੰਨ ਨਾ ਕੋਏ ਚਮਕਾਈਆ। ਸਰਬ ਹਰ ਸੰਗਤ, ਪਰਮੇਸ਼ਵਰ ਨੇ ਸਰਬ ਹਰ ਸੰਗਤ ਤੇ ਇੰਨੀ ਵੱਡੀ ਕਿਰਪਾ ਕੀਤੀ। ਉਹ ਕਿਰਪਾ ਕਿਹੋ ਜਿਹੀ ਹੁੰਦੀ ਹੈ? ਕਦੀ ਅਸੀਂ ਕਿਰਪਾ ਨੂੰ ਦੇਖਿਆ? ਜੇ ਦੇਖਿਆ ਤੇ ਕਿਸ ਰੂਪ ਵਿੱਚ ਦੇਖਿਆ? ਅੱਜ ਪਰਮੇਸ਼ਵਰ ਦੀ ਕਿਰਪਾ ਭਗਤਾਂ ਦੇ ਉੱਪਰ ਹੈ। ਇਹੀ ਇੱਕ ਸੱਚੀ ਕਿਰਪਾ ਹੈ ਕਿ ਪਰਮਾਤਮਾ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਲਗਾਇਆ। ਇਹੀ ਸਭ ਤੋਂ ਵੱਡੀ ਕਿਰਪਾ ਤੇ ਇਹੀ ਵੱਡੀ ਰਹਿਮਤ ਹੈ। ਜੇਕਰ ਪਰਮੇਸ਼ਵਰ ਸਾਡੇ ਤੇ ਕਿਰਪਾ ਨਾ ਕਰਦੇ, ਅੱਜ ਪਤਾ ਨਹੀਂ ਅਸੀਂ ਕਿਸ ਜਗ੍ਹਾ ਤੇ ਖੜੇ। ਕਿ ਭਗਤਾਂ ਦੀ ਇਹ ਫਲਵਾੜੀਏ ਟਹਿਕਿਆ ਹੋਇਆ ਬਾਗ ਹੀ ਪਰਮੇਸ਼ਵਰ ਨੇ ਆਪ ਲਗਾਇਆ ਤੇ ਤੁਹਾਨੂੰ ਭਗਤਾਂ ਦਾ ਦਰਜਾ ਦੇ ਦਿੱਤਾ। ਭਗਤ ਭਗਵਾਨ ਦੀ ਲੱਗੀ ਸ਼ਰਤ, ਜਿੰਨਾ ਪਿੱਛੇ ਆਇਓ ਪਰਤ। ਪਰਮੇਸ਼ਵਰ ਨੂੰ ਆਪਣੇ ਭਗਤਾਂ ਪਿੱਛੇ ਫੇਰੀ ਪਾਉਣੀ ਪਈ। ਪਰਮੇਸ਼ਵਰ ਨੇ ਤੁਹਾਨੂੰ ਮਾਤ ਲੋਕ ਦੇ ਵਿੱਚ ਫਰਮਾਨ ਦੇ ਦਿੱਤਾ ਕਿ ਐ ਮੇਰੇ ਗੁਰਮੁਖੋ, ਤੁਸੀਂ ਆਪਣਾ ਸੰਸਾਰ ਦੇ ਵਿੱਚ ਸਮਾਂ ਬੜਾ ਸੰਭਾਲ ਕੇ ਰੱਖਣਾ, ਕਿਉਂਕਿ ਮੈਂ ਸੰਭਲ ਦਾ ਮਾਲਕ ਹਾਂ ਤੇ ਮੈਂ ਤੁਹਾਨੂੰ ਇੱਕ ਸੱਚੀ ਹਦਾਇਤ ਦੇ ਰਿਹਾ ਹਾਂ, ਇੱਕ ਸੱਚੀ ਸਿੱਖਿਆ ਦੇ ਰਿਹਾ ਹਾਂ। ਜੋ ਸਿੱਖ ਪ੍ਰਭ ਦੀ ਸਿੱਖਿਆ ਲਏ ਸਿੱਖ, ਸੋ ਸਿੱਖ ਸਤਿਗੁਰ ਵਿੱਚ ਸਮਾਈਆ। ਜੋ ਪਰਮਾਤਮਾ ਦਾ ਭਗਤ ਹੁੰਦਾ, ਉਹ ਪਰਮੇਸ਼ਵਰ ਦੀ ਸਿੱਖਿਆ ਤੇ ਚੱਲਣ ਦੀ ਕੋਸ਼ਿਸ਼ ਕਰਦਾ। ਚੱਲ ਤੇ ਅਸੀਂ ਕੋਈ ਨਹੀਂ ਸਕਦੇ, ਪਰ ਪਰਮੇਸ਼ਵਰ ਤੋਂ ਰਹਿਮਤ ਮੰਗ ਕੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਦਿੱਤਾ ਕਿ ਜਦੋਂ ਮੇਰਾ ਗੁਰਸਿੱਖ, ਮੇਰਾ ਭਗਤ ਚਿੱਟੇ ਬਸਤਰ ਪਹਿਨਦਾ ਹੈ ਤੇ ਮੈਂ ਆਪਣੇ ਉਸ ਦੇ ਅੱਗੇ ਪਿੱਛੇ ਸੱਜੇ ਖੱਬੇ ਹੋ ਜਾਂਦਾ ਹਾਂ ਕਿ ਇਹ ਮੇਰਾ ਭਗਤ ਹੈ। ਫਰਮਾਨ ਦੇ ਦਿੱਤਾ ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੀ 24 ਗ੍ਰੰਥਾਂ ਦੀ ਰਚਨਾ ਕਰਕੇ ਕਿ ਐ ਗੁਰਮੁਖੋ, ਤੁਸੀਂ ਸੰਸਾਰ ਦੇ ਵਿੱਚ ਦੁਬਾਰਾ ਜਨਮ ਨਹੀਂ ਲੈਣਾ, ਕਿਉਂਕਿ ਪੰਜਾਂ ਤੱਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ ਸੀ। ਪਹਿਲੀ ਵਾਰ ਪਰਮੇਸ਼ਰ ਨੇ ਪੰਜਾਂ ਤੱਤਾਂ ਦੀ ਪੁਕਾਰ ਸੁਣ ਕੇ ਤੁਹਾਨੂੰ ਲੇਖੇ ਲਾ ਲਿਆ ਤੇ ਪੰਜਾਂ ਤੱਤਾਂ ਦਾ ਇੱਕ ਸੱਚਾ ਵਾਅਦਾ ਕਰ ਲਿਆ ਕਿ ਗੁਰਮੁਖੋ, ਤੁਹਾਨੂੰ ਸੰਸਾਰ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਪਵੇਗਾ, ਤੁਹਾਨੂੰ ਜਨਮ ਲੈਣਾ ਨਾ ਪਏ ਦੁਬਾਰੀ, ਦੁਬਾਰਾ ਜਨਮ ਕਿਸੇ ਨੇ ਨਹੀਂ ਲੈਣਾ। ਤੇ ਇਹ ਜਨਮ ਉਹ ਹੈ ਜਿਸ ਦੇ ਵਿੱਚ ਤੁਸੀਂ ਪਰਮੇਸ਼ਵਰ ਦੇ ਦਰਸ਼ਨ ਕੀਤੇ, ਪਰਮੇਸ਼ਵਰ ਦੇ ਚਰਨਾਂ ਤੇ ਸੱਚੀ ਨਮਸਕਾਰ ਕੀਤੀ, ਕਿਉਂਕਿ ਜੋ ਗੁਰਸਿੱਖ ਜਾਂ ਭਗਤ ਇੱਕ ਵਾਰ ਸੱਚੀ ਨਮਸਕਾਰ ਕਰ ਲੈਂਦਾ ਹੈ, ਉਹਦੇ ਜੀਵਨ ਦੀ ਸਫਲਤਾ ਉਸੇ ਵਿੱਚ ਹੀ ਹੋ ਜਾਂਦੀ ਹੈ।
ਜੋ ਭਗਤ ਆਤਮਾ ਆਪਣੀ ਰਸਨਾ ਜਿਹਵਾ ਤੋਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਬੋਲ ਲਵੇ, ਉਸ ਦਾ ਜਨਮ ਮਰਨ ਦਾ ਲੇਖ ਖਤਮ ਹੋ ਜਾਂਦਾ ਹੈ। ਹੁਕਮ ਦੇਤਾ, ਮੇਰਾ ਗੁਰਸਿੱਖ ਮੇਰੇ ਹੁਕਮ ਵਿੱਚ ਰਵੇ, ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ, ਆਂਡਾ, ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਗੁਰਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਪਿਆਰ ਇੱਕ ਅਜਿਹੇ ਰੂਪ ਵਿੱਚ ਹੋਣਾ ਚਾਹੀਦਾ, ਜਿੱਥੋਂ ਸੱਤ ਤੇ ਸੱਚ ਦੀ ਆਵਾਜ਼ ਹੋਵੇ, ਹੇ ਪਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ, ਇੱਕੋ ਤੇਰੇ ਮਿਲਣ ਦੀ ਗਰਜ, ਦੂਜੀ ਆਸ ਨਾ ਕੋਈ ਰਖਾਈਆ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਮੈਂ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਖਿਮਾ ਮੰਗਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।